ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਦੋਸਤੋ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਫੇਸਬੁੱਕ ਤੇ ਆਪਣਾ ਪੇਜ ਬਣਿਆ ਹੋਇਆ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਰਾਮਪੁਰਾ ਮੰਡੀ ਤੇ, ਜਿਹੜੀ ਕਿ ਮਹੀਨੇ 'ਚ ਇੱਕ ਵਾਰੀ ਇੱਕ ਤਰੀਕ ਨੂੰ ਲੱਗਦੀ ਆ ਦੋਸਤੋ। ਸਾਹਮਣੇ ਕੈਮਰੇ 'ਚ ਜਿਹੜੀ ਝੋਟੀ ਤੁਹਾਨੂੰ ਨਜ਼ਰ ਆਉਂਦੀ ਹੈ, ਇੱਕ ਵਾਰ ਥਣ ਹਵਾਨਾ ਦੇਖ ਲਓ ਦੋਸਤੋ, ਪੂਰੇ ਮੋਟੇ ਮੋਢੇ ਵਾਲਾ ਥਣ ਲੱਗਿਆ, ਨੇੜ ਤੋਂ ਦਿਖਾ ਦੇਣਾ ਤੇ ਬਾਕੀ ਸਾਰੀ ਡਿਟੇਲ ਮੈਂ ਬਾਈ ਤੋਂ ਪੁੱਛ ਦੂੰਗਾ ਦੋਸਤੋ, ਤੇ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਜਿਹਨੂੰ ਝੋਟੀ ਪਸੰਦ ਆਊਗੀ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਆਹ ਬੱਚਾ ਦੋਸਤੋ ਇਹਦਾ ਨਾਲ, ਤੇ ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਵੀਰੇ।
ਬਾਈ ਸਤਿ ਸ੍ਰੀ ਅਕਾਲ। ਬਾਈ ਜੀ ਨਾਮ ਕੀ ਆ?
ਸਰਦਾਰਾ ਸਿੰਘ ਹੈ ਵੀਰੇ, ਚੱਠਾ ਨਹੇੜਾ, ਸੰਗਰੂਰ ਡਿਸਟ੍ਰਿਕਟ ਆ ਵੀਰੇ।
ਪਿੰਡ ਕਿਹੜਾ ਬਾਈ? ਸੰਗਰੂਰ ਡਿਸਟ੍ਰਿਕਟ ਆ। ਇਹ ਸੁਨਾਮ ਤੋਂ ਕਿੰਨੀ ਕੁ ਦੂਰ ਰਹਿ ਜਾਂਦਾ ਬਾਈ?
ਸੁਨਾਮ ਤੋਂ ਦਸ ਕਿਲੋਮੀਟਰ ਆ ਵੀਰੇ।
ਸੁਨਾਮ ਤੋਂ ਦਸ ਕਿਲੋਮੀਟਰ। ਵਪਾਰ ਦਾ ਹੀ ਕੰਮ ਆ ਬਾਈ?
ਹਾਂ ਵੀਰੇ, ਵਪਾਰ ਦਾ।
ਰੂਟੀਨ 'ਚ ਵੀ ਹੁੰਦੇ ਆ ਜਾਨਵਰ ਆਪਣੇ ਕੋਲੇ?
ਹਾਂ ਹਾਂ ਹੁੰਦੇ ਨੇ ਵੀਰੇ,
ਅੱਛਾ, ਰੂਟੀਨ 'ਚ ਕਿੰਨੇ ਕੁ ਜਾਨਵਰ ਹੁੰਦੇ ਨੇ ਹਰ ਵਕਤ?
ਅੱਠ ਦਸ ਮੱਝਾਂ ਵਪਾਰ ਕਰਦੇ ਨੇ ਵੀਰੇ। ਹਾਂ ਜੀ,
ਦੋਸਤੋ ਬਾਕੀ ਨੰਬਰ ਪੁੱਛ ਕੇ ਲਾ ਦੂੰਗਾ ਮੈਂ ਬਾਈ ਦਾ। ਰੂਟੀਨ 'ਚ ਵੀ ਬਾਈ ਹੋਰਾਂ ਕੋਲੇ ਜਾਨਵਰ ਹੁੰਦੇ ਨੇ, ਜਿਹਨੇ ਲੈਣਾ ਹਰ ਵਕਤ ਬਾਈ ਹੋਰਾਂ ਕੋਲੇ ਅੱਠ ਦਸ ਜਾਨਵਰ ਬਾਈ ਕਹਿੰਦਾ ਘਰੇ ਹੁੰਦੇ ਨੇਗੇ, ਘਰ ਤੋਂ ਵੀ ਖਰੀਦ ਸਕਦੇ ਹੋ। ਇਹ ਝੋਟੀ ਪਸੰਦ ਆਊਗੀ, ਗੱਲਬਾਤ ਕਰਕੇ ਵੀ ਖਰੀਦ ਸਕਦੇ ਹੋ। ਬਾਈ ਇਹ ਕਿੰਨਵੇਂ ਸੂਏ ਸੂਈ ਆ?
ਇਹ ਤੀਸਰਾ ਵਿਆਹ ਤਾਂ ਵੀਰੇ ਦਾ।
ਤੀਜਾ ਸੂਆ।
ਹਾਂ ਵੀਰੇ, ਇਹਨੂੰ ਵੀਰੇ ਕੱਲੇ ਵਿਆਹੀ ਐ ਇਸ ਸਵੇਰੇ।
ਕਿੰਨੇ ਦਿਨ ਹੋ ਗਏ? ਕੱਲੇ।
ਹਾਂ ਵੀਰੇ, ਬੱਚਾ ਕੱਟਾ ਵੀਰੇ,
ਬੱਚਾ ਕੀ ਆ ਨਾਲ? ਬੱਚਾ ਕੱਟਾ। ਬੋਲਾ ਕਿੰਨਾ ਕੁ ਹੋਊਗਾ ਬਾਈ?
ਬੋਲਾ ਹੋਊਗਾ ਤੇਰਾਂ ਚੌਦਾਂ ਲੀਟਰ ਵੀਰੇ।
ਕਿੰਨੇ ਕੁ ਦੁੱਧ ਦੀ ਉਮੀਦ ਆ ਬਾਈ ਤੋਂ?
ਇਹ ਤੋਂ ਅਠਾਰਾਂ ਉੱਨੀ ਲੀਟਰ ਦੁੱਧ ਦੀ ਉਮੀਦ ਹੈ ਵੀਰੇ।
ਅਠਾਰਾਂ ਉੱਨੀ ਦੀ। ਰੇਟ ਕਿੰਨਾ ਕਰਦੇ ਹੋ?
ਰੇਟ ਇੱਕ ਲੱਖ ਅੱਸੀ ਹਜ਼ਾਰ ਹੈ ਵੀਰੇ, ਡੇਢ ਲੱਖ ਦੀ ਛੱਡਦਾ ਲਾਸਟ।
ਕਿੰਨੇ ਦੀ ਛੱਡ ਦੋਗੇ ਜਮਾ ਲਾਸਟ Fix rate?
ਹਾਂ ਵੀਰੇ, ਅਠਾਸੀ ਸੱਤ ਸੌ ਛੱਬੀ ਜ਼ੀਰੋ ਸੱਠ ਛਿਆਹਠ, ਅਠਾਸੀ ਸੱਤ ਸੌ ਛੱਬੀ ਜ਼ੀਰੋ ਸੱਠ ਛਿਆਹਠ।
ਨੰਬਰ ਬੋਲ ਦੇ ਬਾਈ ਆਪਣਾ ਇੱਕ ਵਾਰੀ ਫੇਰ ਬੋਲੋ, ਖੋਲ ਕੇ ਦਿਖਾ ਦੇ ਬਾਈ ਇੱਕ ਵਾਰੀ। ਬਾਈ ਕਹਿੰਦਾ ਡੇਢ ਲੱਖ ਦੀ ਛੱਡ ਦਾਂਗੇ ਦੋਸਤੋ, ਤੀਜੇ ਸੂਏ ਸੂਈ ਹੋਈ ਆ, ਅਠਾਰਾਂ ਕਿਲੋ ਦੁੱਧ ਦੀ ਗਾਰੰਟੀ ਆ ਕਹਿੰਦਾ, ਉਮੀਦ ਹੈ ਅਠਾਰਾਂ ਕਿਲੋ ਦੁੱਧ ਝੋਟੀ ਕੱਢ ਦੂਗੀ। ਦਰਮਿਆਨੇ ਕੱਦ ਕਾਠ ਚ ਆ, ਚੌੜੇ ਢਾਂਚੇ ਵਾਲੀ ਝੋਟੀ ਆ ਦੋਸਤੋ, ਜਾਨ ਵਾਲੀ ਝੋਟੀ ਆ, ਮੋਟੇ ਦੁੱਧ ਵਾਲੇ ਥਣ ਲੱਗੇ ਨੇ, ਚਾਰੇ ਥਣ ਦੋਸਤੋ ਨਿਖੜਵੇਂ ਲੱਗੇ ਨੇ, ਕੱਲੇ ਕੱਲੇ ਲੱਗੇ ਨੇ ਚਾਰੇ ਥਣ। ਬਾ ਕਮਾਲ ਹੈ ਬਾਈ, ਬਿਲਕੁਲ ਕੁੰਡੇ ਸਿੰਗਾਂ 'ਚ ਆ ਦੋਸਤੋ, ਚੌੜੇ ਢਾਂਚੇ 'ਚ ਆ ਦੋਸਤੋ, ਜਾਨ ਵਾਲੀ ਝੋਟੀ ਆ, ਦਰਮਿਆਨੇ ਕੱਦ ਕਾਠ 'ਚ ਹੈ, ਬਹੁਤ ਵੱਡੇ ਹਵਾਨੇ ਦੀ ਆ ਦੋਸਤੋ। ਬਾਕੀ ਜਿਹਨੂੰ ਝੋਟੀ ਪਸੰਦ, ਰਾਤ ਹੀ ਸੂਈ ਆ ਦੋਸਤੋ ਵਾਲੇ, ਜਿਹਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ, ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਸਕਦੇ ਹੋ। ਇੱਕ ਵਾਰ ਥਣ ਹਵਾਨਾ ਦੋਸਤੋ ਨੇੜ ਤੋਂ ਦਿਖਾ ਦੇਣਾ, ਮੋਟੇ ਮੁੱਢ ਵਾਲੇ ਥਣ ਲੱਗੇ ਨੇ, ਚਾਰੇ ਥਣ ਦੋਸਤੋ ਨਿਖੜਵੇਂ ਲੱਗੇ ਨੇ। ਤੇ ਉਹ ਇਹਦਾ ਬੱਚਾ ਬੈਠਾ ਸਾਹਮਣੇ, ਰਾਤ ਹੀ ਸੂਈ ਆ ਬਾਈ ਕਹਿੰਦਾ, ਦੁੱਧ ਦੀ ਅਠਾਰਾਂ ਅਠਾਰਾਂ ਉੱਨੀ ਕਿਲੋ ਦੁੱਧ ਦੀ ਬਾਈ ਕਹਿੰਦਾ ਉਮੀਦ ਇਹ ਤੋਂ ਹੈਗੀ ਆ। ਬਾਕੀ ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ ਹੈ ਵੀ ਜਾਨਵਰ ਕਿਹੋ ਜਿਹਾ, ਦੂਰ ਤੋਂ ਦੂਰ ਤੋਂ ਭਰਾ ਜਿਹੜੇ ਆਉਂਦੇ ਨੇ। ਬਾਕੀ ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦਣ ਦਾ ਦੋਸਤੋ ਤੁਹਾਡਾ ਫਰਜ਼ ਬਣਦਾ ਹੈ।
ਇੱਕ ਵਾਰੀ ਮੂੰਹ ਮੱਥਾ ਦੇਖ ਲਓ ਝੋਟੀ ਦਾ ਦੋਸਤੋ, ਬਿਲਕੁਲ ਕੁੰਡੇ ਸਿੰਗਾਂ ਦੇ ਵਿੱਚ ਹੈ। ਆ ਇਹਦਾ ਬੱਚਾ ਦੋਸਤੋ ਨਾਲ ਹੀ ਬੈਠਾ। ਰਾਤ ਦੀ ਇਹ ਸੂਈ ਹੋਈ ਆ ਹਲੇ। ਅਠਾਰਾਂ ਕਿਲੋ ਦੁੱਧ ਦੀ ਬਾਈ ਕਹਿੰਦਾ ਇਹਦੇ ਤੋਂ ਉਮੀਦ ਆ ਪੂਰੀ। ਤੇ ਬਾਕੀ ਜਿਹਨੂੰ ਵੀ ਝੋਟੀ ਪਸੰਦ ਆਊਗੀ ਦੋਸਤੋ, ਨੇੜ ਆ ਕੇ ਤਸੱਲੀ ਕਰਕੇ ਖਰੀਦ ਲਓ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਬਾਈ ਨਾਲ ਗੱਲਬਾਤ ਕਰਕੇ ਬਾਈ ਦਾ ਐਡਰੈਸ ਪੁੱਛ ਕੇ ਕੋਲ ਆ ਕੇ ਖਰੀਦ ਸਕਦੇ ਹੋ। ਇੱਕ ਵਾਰ ਥਣ ਹਵਾਨਾ ਫਿਰ ਦਿਖਾ ਦੇਣਾ ਦੋਸਤੋ ਨੇੜ ਤੋਂ। ਪੂਰੇ ਮੋਟੇ ਮੁੱਢ ਵਾਲੇ ਥਣ ਲੱਗੇ ਨੇ ਦੋਸਤੋ, ਨਿਖੜਵੇਂ ਲੱਗੇ ਨੇ ਚਾਰੇ ਥਣ, ਕੱਲਾ ਕੱਲਾ ਥਣ। ਕੱਦ ਕਾਠ ਜ਼ਰੂਰ ਦਰਮਿਆਨਾ, ਪਰ ਢਾਂਚਾ ਬਹੁਤ ਚੌੜਾ ਝੋਟੀ ਦਾ, ਚੌੜੇ ਹਵਾਨੇ 'ਚ ਆ, ਜਾਨ ਵਾਲੀ ਝੋਟੀ ਆ ਦੋਸਤੋ। ਬਾਕੀ ਵੀਡੀਓ ਐਂਡ ਤੱਕ ਦੇਖਣ ਵਾਸਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।